ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸੂਟ ਦੀ ਕਟਿੰਗ ਕਮੀਜ਼ ਦੀ। ਜਿਵੇਂ ਆਪਣਾ ਗਲਾ ਪਿੱਛੇ ਨੂੰ ਜਾਂਦਾ ਹੁੰਦਾ ਵੀ ਆਪਾਂ ਉਹਦਾ ਹੱਲ ਕਿਵੇਂ ਕਰ ਸਕਦੇ ਹਾਂ ਵੀ ਆਪਣਾ ਗਲਾ ਜਿਹੜਾ ਉਹ ਪਿੱਛੇ ਨੂੰ ਨਾ ਜਾਵੇ, ਕਿਉਂਕਿ ਜਦੋਂ ਆਪਾਂ ਗਲੇ ਦੀ ਕਾਟ ਸਹੀ ਪਾਈ ਹੋਈ ਹੋਊਗੀ ਤਾਂ ਆਪਣਾ ਗਲਾ ਪਿੱਛੇ ਨੂੰ ਨਹੀਂ ਜਾਊਗਾ। ਉਹਦਾ ਆਪਾਂ ਅੱਜ ਤੁਹਾਨੂੰ ਤਰੀਕਾ ਦੱਸਣ ਲੱਗ ਰਹੇ ਹਾਂ। ਤੇ ਇਹ ਆਪਾਂ ਨੇ ਸੂਟ ਦੀ ਕਟਿੰਗ ਕਰਨੀ ਹੈ ਤੇ ਇਹਨਾਂ ਦਾ ਜਿਹੜਾ ਨਾਪ ਹੈਗਾ ਤੀਰਾ ਆ ਜਗ੍ਹਾ ਤੋਂ ਆਪਾਂ ਰੱਖਣਾ, ਤੇ ਇਹ ਆਪਾਂ 13 ਇੰਚ ਇਹਨਾਂ ਦਾ ਤਿਆਰ ਹੈ, ਤਾਂ ਆਪਾਂ 14 ਇੰਚ ਦੀ ਕਟਿੰਗ ਕਰਾਂਗੇ। ਤੇ ਇਹ ਵਾਲੀ ਇਹਨਾਂ ਦਾ ਆ ਜਾਊਗਾ ਮੋਢਾ, ਤੇ ਮੋਢਾ ਆਪਾਂ ਲੈਣਾ ਹੈਗਾ 7.5 ਇੰਚ। ਤੇ ਛਾਤੀ ਦਾ ਨਾਪ ਇਹਨਾਂ ਦਾ ਹੈਗਾ 24 ਇੰਚ, ਤੇ 24 ਦਾ ਆਪਾਂ ਲਵਾਂਗੇ 24.5, ਕਿਉਂਕਿ ਅੱਧਾ ਇੰਚ ਹੈ ਜਿਹੜਾ ਕੱਪੜਾ ਉਹ ਪਲੇਟਾਂ ਦੇ ਵਿੱਚ ਇੱਥੋਂ ਜਿਹੜੀਆਂ ਆਪਾਂ ਟੇਢੀਆਂ ਪਲੇਟਾਂ ਪਾਉਣੇ ਉਹਨਾਂ ਦੇ ਵਿੱਚ ਚਲਿਆ ਜਾਂਦਾ।
ਇਹ ਦੂਰਾ ਕਰਾਇਆ ਕਿ ਚੌਰਾ?
ਇਹ ਜਿਹੜਾ ਪੀਸ ਆਪਾਂ ਨੇ ਡਬਲ ਦੋਨੋਂ ਅਗਲਾ ਪਿਛਲੇ ਪੀਸ ਰੱਖੇ ਹੋਏ ਨੇ, ਤੇ ਇਹ ਆਪਾਂ ਨੇ ਇਸ ਤਰ੍ਹਾਂ ਰੱਖੇ ਹੋਏ ਨੇ। ਤੇ ਇਹ ਕੰਨੀਆਂ ਵਾਲੀ ਸਾਈਡ ਆਪਦੇ ਆਪਦੇ ਵਾਲੀ ਸਾਈਡ ਰੱਖਣੀ ਹੁੰਦੀ ਹੈ ਤਾਂ ਕਿ ਆਪਾਂ ਇਹਦੀ ਕਟਿੰਗ ਸਹੀ ਤਰੀਕੇ ਨਾਲ ਕਰ ਸਕੀਏ। ਤੇ ਆਪਾਂ ਨੇ ਜਿਵੇਂ ਹੁਣ ਗਲਾ ਪਿੱਛੇ ਨੂੰ ਜਾਂਦਾ, ਆਪਾਂ ਨੇ ਸਿਰਫ ਉਹਦਾ ਹੱਲ ਕਰਨਾ। ਆਪਾਂ ਇਹਦੇ ਵਿੱਚ ਸਿਰਫ ਤੁਹਾਨੂੰ ਉਸ ਚੀਜ਼ ਦਾ ਹੱਲ ਦੱਸਾਂਗੇ। ਜਿਵੇਂ ਆਹ ਵਾਲੀ ਛਾਤੀ ਆ ਗਈ ਹੈ ਨਾ, ਛਾਤੀ ਦੀ ਨਿਸ਼ਾਨੀ ਮੋਢੇ ਦੀ ਕਾਟ ਵਾਸਤੇ ਜ਼ਰੂਰੀ ਹੁੰਦੀ ਹੈ ਲਾਉਣੀ। ਤੇ ਜਿਵੇਂ ਆਪਣਾ ਗਲਾ ਪਿੱਛੇ ਨੂੰ ਜਾਂਦਾ ਤਾਂ ਉਹਦੇ ਵਾਸਤੇ ਜਿੰਨੀ ਆਪਾਂ ਨੇ ਲੈਂਥ ਲੈਤੀ ਹੁੰਦੀ ਆ ਕਮੀਜ਼ ਦੀ ਪੂਰੀ, ਤੇ ਆਹ ਵਾਲੀ ਜਿਹੜਾ ਤੀਰੇ ਵਾਲਾ ਨਿਸ਼ਾਨ ਆਪਾਂ ਨੇ ਲਗਾਇਆ ਇੱਥੇ 7 ਇੰਚ ਦਾ, ਤੇ ਇੱਥੇ ਆਪਾਂ ਨੇ ਕਾਟ ਪਾਉਣੀ ਹੁੰਦੀ ਆ। ਤੇ ਇਹ ਆਪਾਂ ਕਿੰਨੀ ਕਾਟ ਪਾਉਣੀ ਆ, ਇਹ ਜਿਵੇਂ ਹੁਣ ਪਿੱਛੇ ਵਾਲਾ ਪੀਸ ਆ ਉਹਦੇ ਨਾਲੋਂ ਆਪਾਂ ਨੇ ਅੱਧਾ ਇੰਚ ਇਹਨੂੰ ਇੱਥੋਂ ਡਾਊਨ ਕਰਨਾ ਹੈਗਾ। ਇਹਦੀ ਇੱਥੋਂ ਆਪਾਂ ਕਟਿੰਗ ਕਰ ਦਾਂਗੇ ਅੱਧਾ ਇੰਚ। ਤੇ ਇਹ ਜਿਹੜਾ ਕੱਪੜਾ ਹੈਗਾ ਇਹ ਇਹਦੇ ਨਾਲੋਂ ਇੰਨਾ ਕਟਿੰਗ ਹੋ ਕੇ ਇੰਨਾ ਛੋਟਾ ਹੋ ਜਾਊਗਾ। ਇੱਥੋਂ ਆਪਾਂ ਇਹਨੂੰ ਕਟਿੰਗ ਕਰ ਦਾਂਗੇ ਤੇ ਇਹਦੇ ਨਾਲ ਇਹਦਾ ਗਲਾ ਜਿਹੜਾ ਪਿੱਛੇ ਨੂੰ ਨਹੀਂ ਜਾਊਗਾ ਤੇ ਆਪਣਾ ਨਾ ਗਲਾ ਪਿੱਛੇ ਨੂੰ ਜਾਵੇ। ਇਹ ਕਾਟ ਪਾਉਣ ਨਾਲ ਕੋਈ ਸੂਟ ਦੀ ਲੰਬਾਈ 'ਚ ਵੀ ਫਰਕ ਨਹੀਂ ਪੈਂਦਾ ਹੈਗਾ, ਸੇਮ ਲੰਬਾਈ ਉਨੀ ਹੀ ਰਹਿ ਜਾਂਦੀ ਹੈ ਜਿੰਨੀ ਆਪਾਂ ਨੇ ਕਰਨੀ ਹੁੰਦੀ ਹੈ ਤਿਆਰ। ਤੇ ਤਿਆਰ ਕਰਨ ਲੰਬਾਈ ਵਾਸਤੇ ਆਪਾਂ ਹਮੇਸ਼ਾ 4 ਇੰਚ ਕੱਪੜਾ ਵੱਧ ਘੱਟ ਲੈਂਦੇ ਹਾਂ, ਕਿਉਂਕਿ ਜਦੋਂ ਆਪਾਂ ਨੇ ਲੇੜ ਮੋੜਨੀ ਹੁੰਦੀ ਹੈ ਤਾਂ ਨਾਲੇ ਤਾਂ ਨੀਚੇ ਵਾਲੀ ਲੇੜ ਵਧੀਆ ਮੁੜ ਜਾਂਦੀ ਆ ਤੇ ਬਾਕੀ ਕਮੀਜ਼ ਦਾ ਉੱਚਾ ਹੋਣ ਦਾ ਡਰ ਨਹੀਂ ਰਹਿੰਦਾ ਹੈਗਾ। 4 ਇੰਚ ਕੱਪੜਾ ਵੱਧ ਲੈ ਕੇ ਕੱਟ ਲਿਆ ਕਰੋ। ਤੇ ਉਹਦੇ ਵਾਸਤੇ ਹੁਣ ਆਪਾਂ ਨੇ ਇਹ ਵਾਲੀ ਅੱਗੇ ਵਾਲੀ ਮੋਢੇ ਦੀ ਕਾਟ ਪੈ ਜਾਣੀ ਇਹਦੀ। ਇਹ ਹੈਲਥੀ ਜ਼ਿਆਦੇ ਨੇ, ਇਹਨਾਂ ਦੇ ਕਾਟ ਥੋੜੀ ਜਿਹੀ ਆਪਾਂ ਘੱਟ ਡੂੰਘੀ ਵੀ ਰੱਖਾਂਗੇ।
ਇਹ ਵਾਲੀ ਆਪਾਂ ਇਹਨਾਂ ਦੀ ਅੱਗੇ ਵਾਲੀ ਕਾਟ ਪਾਵਾਂਗੇ ਤੇ ਇੱਥੋਂ ਆਪਾਂ ਇਹਨਾਂ ਦੀ ਬੈਕ ਵਾਲੀ ਕਾਟ ਪਾਵਾਂਗੇ, ਕਿਉਂਕਿ ਇਹਨਾਂ ਹੈਲਥੀ ਹੋਣ ਕਰਕੇ ਇਹਨਾਂ ਦੀ ਜਿਹੜੀ ਕਾਟ ਹੈ ਇਹ ਘੱਟ ਪੈਂਦੀ ਆ। ਹੈਲਥੀ ਵੀ ਕਈ ਤਰੀਕੇ ਦੇ ਹੁੰਦੇ ਨੇ, ਜਿਨ੍ਹਾਂ ਦੇ ਇਹ ਕਾਟ ਵੱਧ ਵੀ ਪੈ ਜਾਂਦੀ ਆ, ਆਹ ਚੀਜ਼ ਤੋਂ ਕਾਟ ਇੱਦਾਂ ਵੀ ਵੱਧ ਵੀ ਪੈ ਜਾਂਦੀ ਆ, ਕਿਉਂਕਿ ਅਲੱਗ-ਅਲੱਗ ਸਰੀਰ ਦਾ ਅਲੱਗ-ਅਲੱਗ ਨਾਪ ਹੁੰਦਾ ਗਾ। ਜਿਵੇਂ ਹੁਣ ਇਹਨਾਂ ਦਾ ਮੇਰੇ ਲਈ ਨਾਪ ਆਇਆ ਹੈ ਤੇ ਇਹਨਾਂ ਦੇ ਆਹ ਚੀਜ਼ ਦੀ ਕਾਟ ਆ ਜਿਹੜੀ ਉਹ ਘੱਟ ਪੈਂਦੀ ਆ, ਕਿ ਕਿਸੇ ਕਿਸੇ ਲੇਡੀਜ਼ ਦੇ ਇਹ ਕਾਟ ਜ਼ਿਆਦਾ ਪੈਂਦੀ ਹੁੰਦੀ ਆ, ਕਿਉਂਕਿ ਹੁਣ ਭੈਣਾਂ ਕਈ ਜਿਨ੍ਹਾਂ ਨੂੰ ਹੁਣ ਆਉਂਦੇ ਨੇ ਕੱਪੜੇ, ਉਹ ਫਿਰ ਕਹਿ ਦਿੰਦੀਆਂ ਨੇ ਵੀ ਇਹਨਾਂ ਦੀ ਕਾਟ ਇੰਨੀ ਪੈਣੀ ਸੀ, ਇੰਨੀ ਪੈਣੀ ਸੀ, ਕਿਉਂਕਿ ਹਰੇਕ ਦਾ ਸਰੀਰ ਦਾ ਅਲੱਗ-ਅਲੱਗ ਮੇਜਰਮੈਂਟ ਹੁੰਦਾ, ਉਹਦੇ ਹਿਸਾਬ ਨਾਲ ਹੀ ਕਾਟ ਪੈਂਦੀ ਹੈ ਕੱਪੜੇ ਦੀ। ਤੇ ਆਪਾਂ ਇਹਨੂੰ ਕਰਾਂਗੇ ਕਟਿੰਗ। ਤੇ ਪਹਿਲਾਂ ਆਪਾਂ ਜਿਹੜੀ ਅੱਗੇ ਵਾਲੀ ਨਿਸ਼ਾਨੀ ਲਾਈ ਹੈ ਉਹ ਵਾਲੀ ਕਾਟ ਪਾ ਲਾਂਗੇ। ਤੇ ਅੱਧਾ ਇੰਚ ਦੀ ਆਹ ਵਾਲੀ ਕਾਟ ਪਾ ਦੇਣੀ ਆਪਾਂ ਨੇ। ਤੇ ਇਹਦੇ ਨਾਲ ਇਹਨਾਂ ਦਾ ਜਿਹੜਾ ਗਲਾ ਗਾ ਉਹ ਪਿੱਛੇ ਨੂੰ ਨਹੀਂ ਜਾਊਗਾ। ਤੇ ਜਿਹੜਾ ਹੁਣ ਆਪਾਂ ਨੇ ਪਿੱਛੇ ਵਾਲਾ ਮੋਢੇ ਦੀ ਕਾਟ ਪਾਉਣੀ ਆ, ਉਹ ਆਪਾਂ ਇੱਥੋਂ ਪਾ ਦਾਂਗੇ, ਕਿਉਂਕਿ ਜਿਹੜੇ ਮੈਂ ਹੁਣ ਇਹ ਹੈਲਥੀ ਨੇ, ਆਹ ਵਾਲੀ ਜੇ ਆਪਾਂ ਕਾਟ ਜ਼ਿਆਦਾ ਡੂੰਘੀ ਪਾ ਦਾਂਗੇ ਤਾਂ ਇਹਨਾਂ ਦੀ ਬੈਕ ਵੀ ਜ਼ਿਆਦਾ ਹੈਵੀ ਆ, ਫਿਰ ਉਹ ਜੇ ਆਪਾਂ ਇੱਥੋਂ ਕਾਟ ਜ਼ਿਆਦਾ ਪਾ ਦਾਂਗੇ ਤਾਂ ਉਹਨਾਂ ਦੇ ਮੋਢੇ ਜਿਹੜੇ ਨੇ ਉਹ ਟਾਈਟ ਹੋ ਜਾਣਗੇ, ਫਸ ਜਾਣਗੇ। ਇਸ ਕਰਕੇ ਇਹ ਵਾਲੀ ਕਾਟ ਇਹਨਾਂ ਦੇ ਘੱਟ ਪੈਂਦੀ ਆ। ਲਓ ਜੀ, ਇਹ ਆਪਣਾ ਤਰੀਕਾ ਹੈ ਵੀ ਗਲਾ ਜਿਹੜਾ ਉਹ ਪਿੱਛੇ ਨੂੰ ਨਾ ਜਾਵੇ, ਇਹਦਾ ਇਹੀ ਹੱਲ ਹੈ। ਕਈ ਵਾਰ ਜਿਵੇਂ ਹੁਣ ਆਪਣਾ ਸੂਟ ਬਣਿਆ ਹੋਇਆ ਹੁੰਦਾ ਤੇ ਉਹਦੇ ਆਪਾਂ ਜਿਹੜੀ ਉਹ ਕਰਨੀ ਹੁੰਦੀ ਹੈ, ਸੈਟਿੰਗ ਕਰਨੀ ਹੁੰਦੀ ਹੈ, ਉਹ ਆਪਾਂ ਨੂੰ ਉਧੇੜ ਕੇ ਕਰਨੀ ਪੈਂਦੀ ਹੈ।
ਉਹ ਅੱਡ ਵੀਡੀਓ 'ਚ ਦੱਸ ਦਾਂਗੇ ਤੁਹਾਨੂੰ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹੜੇ ਆਪਣੇ ਨਾਲ ਨਵੇਂ ਭੈਣ ਭਰਾ ਜੁੜਦੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ ਜੀ।
ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ 'ਚ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।